ਬਠਿੰਡਾ ਦੇ ਮੋੜ ਮੰਡੀ ਦੇ ਬੱਸ ਸਟੈਂਡ ਦੇ ਵਿੱਚੋਂ ਇੱਕ PRTC ਦੀ ਬੱਸ ਹੀ ਚੋਰੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਾਰੇ PRTC ਮੁਲਾਜ਼ਮਾਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਪਰ ਇਹਨਾਂ ਮੁਲਾਜ਼ਮਾਂ ਦੇ ਚਿਹਰਿਆਂ ਦੇ ਉੱਤੇ ਉਸ ਵੇਲੇ ਖੁਸ਼ੀ ਆ ਗਈ ਜਦੋਂ ਇਹ ਬੱਸ ਚਿੱਕੜ ਦੇ ਵਿੱਚ ਫਸੀ ਇਹਨਾਂ ਨੂੰ ਮਿਲ ਗਈ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਚੋਰ ਬੱਸ ਨੂੰ ਚੋਰੀ ਕਰਕੇ ਲੈ ਜਾਂਦੇ ਨੇ, ਪਰ ਅੱਗੇ ਜਾ ਕੇ ਟੁੱਟੀ ਸੜਕ, ਖਰਾਬ ਰਸਤੇ ਕਰਕੇ ਚਿੱਕੜ ਦੇ ਵਿੱਚ ਬੱਸ ਫਸ ਗਈ, ਜਿਸ ਤੋਂ ਬਾਅਦ ਛੱਡ ਕੇ ਫਰਾਰ ਹੋ ਜਾਂਦੇ ਨੇ। ਹੁਣ ਇਸ ਦੀ ਜਾਣਕਾਰੀ ਜਿਹੜੀ ਕਿ PRTC ਅਧਿਕਾਰੀ ਇੰਸਪੈਕਟਰ ਨੇ ਦਿੱਤੀ ਹੈ ਕਿ ਇਸ ਮਾਮਲੇ ਦੀ ਥਾਣੇ ਦੇ ਵਿੱਚ ਸ਼ਿਕਾਇਤ ਦੇ ਦਿੱਤੀ ਹੈ ਤਾਂ ਕਿ ਜਿਨ੍ਹਾਂ ਨੇ ਬੱਸ ਚੋਰੀ ਕੀਤੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ।
ਸਾਹਿਬ, ਜਿਹੜੀ ਇਹ ਬੱਸ ਚੋਰੀ ਹੋਣ ਦਾ ਮਸਲਾ ਸੀਗਾ, ਇਹਦੇ ਸੰਬੰਧ ਚ ਕੀ ਕਾਰਵਾਈ ਚੱਲ ਰਹੀ ਹੈ?
ਅਸੀਂ ਸਰ, ਮੈਨੂੰ ਨਾ ਸਵੇਰ 6 ਵਜੇ ਪਤਾ ਲੱਗਿਆ ਜੀ, ਮੇਰੇ ਕੋਲ ਕਾਲ ਆਈ ਸੀ ਥਾਣਾ ਸੀ ਵੀ ਆਪਣੀ ਬੱਸ ਬੱਸ ਸਟੈਂਡ ਦੇ ਵਿੱਚੋਂ ਚੋਰੀ ਹੋ ਗਈ, ਬੱਸ ਨੰਬਰ PB03 BH 6872। ਤੇ ਉਹ ਗੱਡੀ ਦੇ ਬਾਰੇ ਜਦੋਂ ਪਤਾ ਲੱਗਿਆ ਸਾਨੂੰ ਵੀ ਉਹ ਸਾਨੂੰ ਡਰਾਈਵਰ ਕੰਡਕਟਰ ਨੇ ਦੱਸਿਆ, ਜਿਹੜੇ ਗੱਡੀਆਂ ਮਾਨਸਾ ਤੋਂ ਆ ਰਹੀਆਂ ਸੀਗੀਆਂ, ਵੀ ਆਪਣੀ ਗੱਡੀ ਇੱਕ ਆਹ ਤੇਜ ਰਾਮ ਦੀ ਫੈਕਟਰੀ ਕੋਲ ਉੱਥੇ ਖੜੀ ਹੈ, ਵੀ ਉਹ ਗੱਡੀ ਰਸਤੇ 'ਚ ਖੜੀ ਹੈ ਜਾਂ ਕੋਈ ਚੋਰੀ ਹੋਈ ਹੈ, ਉਸ ਬਾਰੇ ਪਤਾ ਲੱਗਿਆ ਸਾਨੂੰ ਚਾਰ
ਸਰ, ਅਗਲੀ ਕਾਰਵਾਈ ਕੀ ਅਮਲ ਚ ਲਿਆ ਰਹੇ ਹੋ?
ਅਸੀਂ ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਦਰਖਾਸਤ ਦੇ ਚੁੱਕੀ ਹੈ ਤੇ ਉਹ ਕਾਰਵਾਈ ਕਰ ਰਹੇ ਨੇ ਕਿ ਤਫਤੀਸ਼।
ਤਾਂ ਦੇਖਿਆ ਜਾ ਸਕਦਾ ਕਿ ਚੋਰ ਇੰਨੇ ਸ਼ਾਤਰ ਹੋ ਚੁੱਕੇ ਨੇ ਕਿ ਨਿੱਕੀਆਂ ਮੋਟੀਆਂ ਚੀਜ਼ਾਂ ਤਾਂ ਛੱਡੋ, ਹੁਣ ਤਾਂ ਵੱਡੀਆਂ ਵੱਡੀਆਂ ਬੱਸਾਂ ਨੂੰ ਵੀ ਚੋਰੀ ਕਰਨ ਲੱਗੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।